ਮਾਨਯੋਗ ਚੋਣ ਕਮਿਸ਼ਨ ਵੱਲੋਂ ਪੰਜਾਬ ਵਿੱਚ ਇੱਕੀ ਦਸੰਬਰ ਨੂੰ ਨਗਰ ਨਿਗਮ ਅਤੇ ਨਗਰ ਕੌਂਸਲ ਦੀਆਂ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਉੱਥੇ ਹੀ ਭਾਜਪਾ ਪਾਰਟੀ ਦੀ ਅਗਰ ਗੱਲ ਕਰੀਏ ਤਾਂ ਭਾਜਪਾ ਵੱਲੋਂ ਇਨ੍ਹਾਂ ਚੋਣਾਂ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਇਸ ਸੰਬੰਧੀ ਸਮੂਹ ਭਾਜਪਾ ਵਰਕਰਾਂ ਦੀ ਇੱਕ ਅਹਿਮ ਮੀਟਿੰਗ ਸਥਾਨਕ ਰਿਜ਼ੋਰਟ ਵਿਖੇ ਹੋਈ, ਜਿਸ ਵਿੱਚ ਸੂਬੇ ਦੇ ਸੰਗਠਨ ਮੰਤਰੀ ਨਿਵਾਸਲੂ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਉਨ੍ਹਾਂ ਨਾਲ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਅਤੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਵੀ ਮੌਜੂਦ ਸਨ। ਮੀਟਿੰਗ ਦੌਰਾਨ ਜਿੱਥੇ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਅਹਿਮ ਵਿਚਾਰ ਚਰਚਾ ਹੋਈ, ਉੱਥੇ ਹੀ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਨੇ ਦੱਸਿਆ ਕਿ ਇਹਨਾਂ ਚੋਣਾਂ ਨੂੰ ਲੈ ਕੇ ਭਾਜਪਾ ਪਾਰਟੀ ਪੂਰੀ ਤਰ੍ਹਾਂ ਨਾਲ ਤਿਆਰ ਬਰ ਤਿਆਰ ਹੈ ਤੇ ਪਾਰਟੀ ਵੱਲੋਂ ਪੂਰੇ ਪੰਜਾਹ ਵਾਰਡਾਂ ਵਿੱਚ ਪੂਰੀ ਤਾਕਤ ਨਾਲ ਚੋਣ ਲੜੀ ਜਾਵੇਗੀ। ਉਨ੍ਹਾਂ ਕਿਹਾ ਕਿ ਬਹੁਤ ਜਲਦ ਹੀ ਉਮੀਦਵਾਰਾਂ ਦਾ ਐਲਾਨ ਵੀ ਕਰ ਦਿੱਤਾ ਜਾਵੇਗਾ। ਉਨ੍ਹਾਂ ਦਾਅਵਾ ਕੀਤਾ ਕਿ ਇਸ ਵਾਰ ਵੀ ਫਗਵਾੜਾ ਵਿੱਚ ਭਾਜਪਾ ਦੀ ਹੀ ਕਾਰਪੋਰੇਸ਼ਨ ਬਣੇਗੀ।
ਅੱਜ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਸੰਬੰਧੀ ਇਲੈਕਸ਼ਨ ਕਮਿਸ਼ਨ ਨੇ ਅਨਾਉਂਸਮੈਂਟ ਕਰ ਦਿੱਤੀ ਹੈ, ਇੱਕੀ ਤਰੀਕ ਨੂੰ ਵੋਟਾਂ ਪੈਣੀਆਂ। ਉਸੇ ਸੰਬੰਧ ਵਿੱਚ ਅੱਜ ਤਿਆਰੀ ਕਰਨ ਲਈ ਮੀਟਿੰਗ ਰੱਖੀ ਗਈ ਸੀ। ਜਿਹੜੇ ਸਾਡੇ ਪੰਜਾਬ ਦੇ ਸੰਗਠਨ ਮਹਾਮੰਤਰੀ ਉਹ ਆਏ ਨੇ ਔਰ ਪ੍ਰਮੁੱਖ ਲੀਡਰ ਪੰਜਾਬ ਦੇ ਤੇ ਤੇ ਕਾਰਪੋਰੇਸ਼ਨ ਫਗਵਾੜੇ ਦੇ, ਉਹਨਾਂ ਨੇ ਮੀਟਿੰਗ ਵਿੱਚ ਸ਼ਾਮਲ ਹੋਏ। ਔਰ ਇੱਕ ਗੱਲ ਤੈਅ ਹੈ ਕਿ ਅਸੀਂ ਪੰਜਾਹ ਦੀਆਂ ਪੰਜਾਹ ਸੀਟਾਂ ਤਕੜੇ ਹੋ ਕੇ ਲੜਾਂਗੇ ਔਰ ਸਾਰਿਆਂ ਨੇ ਸੰਕਲਪ ਲਿਆ ਕਿ ਅਸੀਂ ਕਾਰਪੋਰੇਸ਼ਨ ਬਣਾਉਣੀ ਹੈ ਔਰ ਜ਼ੋਰ ਨਾਲ ਸਾਰੇ ਜਣੇ ਆਪਣੀ ਆਪਣੀ ਤਾਕਤ ਨਾਲ ਲੜ ਲੜਨਗੇ ਔਰ ਅਸੀਂ ਪੂਰਨ ਆਸ ਹੈ, ਪੂਰਾ ਹੌਸਲਾ, ਪੂਰਾ ਭਰੋਸਾ ਔਰ ਪੂਰੇ ਤਾਕਤ ਨਾਲ ਇਲੈਕਸ਼ਨ ਲੜੀ ਜਾਏਗੀ ਔਰ ਜਿੱਤ ਪ੍ਰਾਪਤ ਕੀਤੀ ਜਾਏਗੀ। ਔਰ ਜਿਹੜੇ ਸਰਕਾਰ ਦੀਆਂ ਫੇਲਰ ਹੈ, ਉਹ ਲੋਕਾਂ ਦੇ ਧਿਆਨ 'ਚ ਲਿਆਂਦੀਆਂ ਜਾਣਗੀਆਂ। ਤਿੰਨ ਸਾਲ ਕੋਈ ਕੰਮ ਨਹੀਂ ਹੋਇਆ, ਇਹ ਲੋਕਾਂ ਦੇ ਧਿਆਨ 'ਚ ਲਿਆ ਕੇ ਭਾਰਤੀ ਜਨਤਾ ਪਾਰਟੀ ਦਾ ਝੰਡਾ ਅਸੀਂ ਬੁਲੰਦ ਕਰਾਂਗੇ।
ਚੁਣਾਵ ਕਮਿਸ਼ਨ ਨੇ ਅੱਜ ਹੀ ਲੋਕਲ ਬਾਡੀ ਦੀਆਂ ਚੁਣਾਵਾਂ ਦੀ ਘੋਸ਼ਣਾ ਕਰ ਦਿੱਤੀ ਹੈ ਔਰ ਬਹੁਤ ਜਲਦ ਜਿਹੜੇ ਆ ਘੋਸ਼ਣਾ ਉਹਨਾਂ ਨੇ ਕੀਤੀ ਹੈ ਔਰ ਉਹਦੇ ਲਈ ਉਸੇ ਹੀ ਤਰਜੀਹ ਤੇ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਨੇ ਵੀ ਆਪਣੀ ਤਰ- ਜਿਹੜੀ ਹੈ ਤੇਜ਼ੀ ਫੜੀ ਹੈ। ਔਰ ਅੱਜ ਜ਼ਿਲ੍ਹਾ ਦੀ ਇਸ ਫਗਵਾੜਾ ਨੂੰ ਲੈ ਕੇ ਮੀਟਿੰਗ ਹੋਈ, ਜਿਹਦੇ ਵਿੱਚ ਪ੍ਰਦੇਸ਼ ਦੇ ਸੰਗਠਨ ਮੰਤਰੀ ਵੀ ਅ, ਉਹ ਵੀ ਸ਼ਾਮਲ ਰਹੇ ਔਰ ਸਾਰੇ ਫਗਵਾੜੇ ਦੀ ਲੀਡਰਸ਼ਿਪ ਔਰ ਜ਼ਿਲ੍ਹੇ ਦੀ ਲੀਡਰਸ਼ਿਪ ਸਾਰੀ ਸ਼ਾਮਲ ਰਹੀ। ਔਰ ਜਿਹਦੇ 'ਚ ਆਉਣ ਵਾਲੀਆਂ ਚੁਣਾਵਾਂ ਦੇ ਵਿੱਚ ਅਸੀਂ ਕੈਂਡੀਡੇਟਾਂ ਨੂੰ ਤਿਆਰ ਕਰਨਾ ਔਰ ਉਹਨਾਂ ਦੇ ਲਈ ਨੋਮੀਨੇਸ਼ਨ ਕਿਉਂਕਿ ਕੱਲ੍ਹ ਤੋਂ ਸ਼ੁਰੂ ਆ, ਇਸ ਕਰਕੇ ਜਲਦੀ ਤਿਆਰੀ ਕਰਨ ਦੇ ਲਈ ਸਾਰਿਆਂ ਨੂੰ ਆਹਵਾਨ ਕੀਤਾ ਆ ਔਰ ਜਲਦੀ ਅਸੀਂ ਇੱਕ ਅੱਧੇ ਦਿਨ 'ਚ ਹੀ ਸਾਰੇ ਕੈਂਡੀਡੇਟ ਜਿਹੜੇ ਆ ਉਹ ਘੋਸ਼ਿਤ ਕਰ ਦਿਆਂਗੇ।
ਉਧਰ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਨੇ ਦੱਸਿਆ ਕਿ ਪਾਰਟੀ ਹਾਈਕਮਾਂਡ ਇਨ੍ਹਾਂ ਚੋਣਾਂ ਵਿੱਚ ਜਿੱਤਣ ਵਾਲੇ ਉਮੀਦਵਾਰਾਂ ਨੂੰ ਹੀ ਚੋਣ ਮੈਦਾਨ ਵਿੱਚ ਉਤਾਰੇਗੀ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਪਾਰਟੀ ਪੰਜਾਬ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਨੂੰ ਘਰ ਘਰ ਪਹੁੰਚਾਏਗੀ। ਇਸ ਦੌਰਾਨ ਸਾਬਕਾ ਮੇਅਰ ਅਰੁਣ ਖੋਸਲਾ, ਆਸ਼ੂ ਸਾਂਪਲਾ, ਅਵਤਾਰ ਸਿੰਘ ਮੰਡ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਸਮੂਹ ਲੀਡਰਸ਼ਿਪ ਜਿਨ੍ਹਾਂ ਵਿੱਚ ਸਾਡੇ ਸੂਬੇ ਸੰਗਠਨ ਮੰਤਰੀ ਸ੍ਰੀ ਨਵਾਸਲੂ ਜੀ ਸਪੈਸ਼ਲ ਤੌਰ ਤੇ ਫਗਵਾੜਾ ਵਿਖੇ ਆਏ ਅਤੇ ਪਾਰਟੀ ਦੀ ਮੈਂਬਰਸ਼ਿਪ ਅਤੇ ਜੋ ਕਾਰਪੋਰੇਸ਼ਨ ਦੀ ਚੋਣਾਂ ਦੇ ਸੰਬੰਧ ਵਿੱਚ ਸੋਮ ਪ੍ਰਕਾਸ਼ ਜੀ ਸਾਂਪਲਾ ਜੀ, ਸਮੁੱਚੀ ਲੀਡਰਸ਼ਿਪ ਸਾਰਿਆਂ ਨਾਲ ਬੈਠ ਕੇ ਵਿਚਾਰਾਂ ਹੋਈਆਂ ਔਰ ਜੋ ਵੀ ਸਾਡੇ ਕੈਂਡੀਡੇਟ ਸਾਨੂੰ ਸੰਪਰਕ ਕਰਨਗੇ ਲੜਨ ਵਾਸਤੇ, ਅਸੀਂ ਜਲਦੀ ਹੀ ਉਹਨਾਂ ਦਾ ਅਨਾਉਂਸ ਕਰਕੇ ਜਿਹੜੀਆਂ ਤਿਆਰੀ ਜੇ ਉਹ ਆਰੰਭ ਦੇਵਾਂਗੇ ਔਰ ਅਸੀਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਲੋਕਾਂ ਵਿੱਚ ਉਜਾਗਰ ਕਰਾਂਗੇ ਤਾਂ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਜਿੱਤ ਹੈ ਉਹ ਯਕੀਨੀ ਹੋ ਸਕੇ। ਧੰਨਵਾਦ।